ਸਾਂਸਦ ਗੁਰਜੀਤ ਸਿੰਘ ਔਜਲਾ ਨੇ ਇੱਕ ਵੱਡਾ ਬੀੜਾ ਚੁੱਕਿਆ, ਜਿਹੜੀ ਕਿ ਤਾਰਾਂ ਵਾਲਾ ਪੁਲ ਵਾਲੀ ਨਹਿਰ ਹੈ, ਇਸ ਦੀ ਸਾਫ਼ ਸਫਾਈ ਕਰਵਾਈ ਜਾ ਰਹੀ ਹੈ ਔਰ ਐਮਪੀ ਲੈਡ ਫੰਡ ਵਿੱਚੋਂ 20 ਲੱਖ ਰੁਪਏ ਤੋਂ ਜ਼ਿਆਦਾ ਜਿਹੜੇ ਕਿ ਪੈਸੇ ਉਹ ਖਰਚ ਕੀਤੇ ਜਾ ਰਹੇ ਨੇ, ਕਿਉਂਕਿ ਲੋਕ ਜਿਹੜੇ ਕਿ ਆਪਣੀ ਮਾਨਸਿਕਤਾ ਦਾ ਸ਼ਿਕਾਰ ਨੇ ਔਰ ਆਪਣੀ ਮਾਨਸਿਕਤਾ ਬਿਮਾਰ ਹੋਣ ਕਰਕੇ ਲੋਕਾਂ ਦੀ ਜਿਹੜੀ ਕਿ ਇੱਥੇ ਗੰਦਗੀ ਲਗਾਤਾਰ ਫੈਲਾਈ ਜਾ ਰਹੀ ਹੈ, ਪਾਣੀ ਪ੍ਰਦੂਸ਼ਿਤ ਕੀਤਾ ਜਾ ਰਿਹਾ ਔਰ ਹਵਾ ਵੀ ਜਿਹੜੀ ਕਿ ਉਹ ਦੂਸ਼ਿਤ ਕੀਤੀ ਜਾ ਰਹੀ ਹੈ। ਤਾਂ ਕਿਸ ਤਰ੍ਹਾਂ ਬਚਾਂਗੇ ਅਸੀਂ, ਵਾਤਾਵਰਨ ਗੰਦਲਾ ਹੋ ਰਿਹਾ, ਤਾਂ ਇਹਦਾ ਇਨੀਸ਼ੀਏਟਿਵ ਲਿੱਤਾ ਗਿਆ ਸੀਗਾ ਪਿਛਲੇ ਦਿਨੀ ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ, ਤੋਂ ਅੱਜ ਵੀ ਇੱਥੇ ਪਹੁੰਚੇ ਨੇ ਕਿਉਂਕਿ ਕੁਝ ਸੁਧਾਰ ਵਿਖਾਈ ਦੇ ਰਿਹਾ, ਥੋੜਾ ਜਿਹਾ ਪਾਣੀ ਜਿਹੜਾ ਕਿ ਉਹ ਸਾਫ਼ ਵਿਖਾਈ ਦੇ ਰਿਹਾ। ਤੇ ਗੱਲਬਾਤ ਕਰ ਲੈਂਦੇ ਹਾਂ ਸਾਂਸਦ ਗੁਰਜੀਤ ਸਿੰਘ ਔਜਲਾ ਨਾਲ। ਸਾਹਿਬ, ਕੀ ਕਹੋਗੇ ਤੁਸੀਂ ਜਿਹੜਾ ਕਿ ਇੱਥੇ ਹੁਣ ਇਹਦਾ ਇਨੀਸ਼ੀਏਟਿਵ ਲਿਆ ਔਰ 20 ਲੱਖ ਰੁਪਏ ਤੋਂ ਜ਼ਿਆਦਾ ਜਿਹੜੇ ਪੈਸੇ ਖਰਚ ਰਹੇ ਹੋ, ਉਹਦੇ ਤਹਿਤ ਕਿਹੜੇ ਕਿਹੜੇ ਕੰਮ ਕਰਵਾਏ ਜਾ ਰਹੇ?
ਦੇਖੋ, ਇਹ ਨਹਿਰ ਦੀ ਸਫਾਈ ਦਾ ਕੰਮ ਅਸੀਂ ਬੜੇ ਦੇਰ ਦਾ ਸ਼ੁਰੂ ਕੀਤਾ ਆ ਔਰ ਇਹਦੇ ਵੱਲ ਜਿਹੜਾ ਧਿਆਨ ਸੀ ਸਾਡਾ, ਖਾਸ ਕਰ ਸੋਨੂ ਜੀ, ਅਸੀਂ ਸਾਰਿਆਂ ਨੇ ਰਲ ਕੇ ਸੋਚਿਆ ਕਿ ਪਾਣੀ ਪਵਿੱਤਰ ਸਾਫ਼ ਹੋਣੇ ਚਾਹੀਦੇ ਆ।
ਜੀ
ਅੱਜ ਤਾਰਾਂ ਵਾਲੇ ਪੁਲ ਤੇ ਅਸੀਂ ਹੰਸਲੀ ਦੇ ਖੜੇ ਆ, ਮਨਰੇਗਾ ਰਾਹੀਂ ਕੰਮ ਚੱਲ ਰਿਹਾ ਹੈ ਤੇ ਹੰਸਲੀ ਦੇ ਉੱਤੇ, ਕਿਉਂਕਿ ਇੱਥੇ ਵੀ ਪਾਣੀ ਜਿਹੜਾ ਪਵਿੱਤਰ ਸਰੋਵਰਾਂ ਨੂੰ ਸ੍ਰੀ ਹਰਿਮੰਦਰ ਸਾਹਿਬ ਜਾਂਦਾ ਹੈ।
ਜੀ
ਕੋਈ ਸ਼ੱਕ ਨਹੀਂ ਕਿ ਉੱਥੇ ਟ੍ਰੀਟਮੈਂਟ ਪਲਾਂਟ ਲੱਗੇ ਨੇ, ਪਰ ਇੱਥੋਂ ਵੀ ਪਾਣੀ ਸਾਫ਼ ਜਾਣਾ ਚਾਹੀਦਾ। ਸੋ ਇੱਥੇ ਬਹੁਤ ਗੰਦ ਸੀ, ਇਹਦੀ ਸਫਾਈ ਮੈਂ ਮਨਰੇਗਾ ਦੀ ਉਸੇ ਟੀਮ ਨੂੰ ਕਿਹਾ ਕਿ ਇੱਥੇ ਵੀ ਆ ਕੇ ਸਫਾਈ ਕਰੋ, ਕਿਉਂਕਿ ਉਹਨਾਂ ਨੂੰ ਨਹਿਰ ਦੇ ਨਾਲ ਨਾਲ ਸਫਾਈ ਦਾ ਹੀ ਜ਼ਿੰਮਾ ਦਿੱਤਾ ਗਿਆ।
ਹੂੰ
ਇਹਨਾਂ ਦਾ 22 ਲੱਖ ਰੁਪਈਆ ਬਜਟ ਜਿਹੜਾ ਉਹ ਪਾਸ ਹੋਇਆ ਔਰ ਉਹ ਪਾਣੀ ਨੂੰ ਅੱਜ ਸਾਫ਼ ਕਰਕੇ ਉਹਦੇ ਵਿੱਚ ਕੋਈ ਸਿਵਲ ਵਰਕ ਹੋਣ ਵਾਲਾ, ਉਹ ਮੈਂ ਹੁਣ ਨੋਟ ਕਰਾਇਆ ਆਪਣੇ ਸੋਨੂ ਜੀ ਮੇਰੇ ਨਾਲ ਕੰਮ ਕਰਦੇ ਨੇ, ਇਹਨਾਂ ਨੂੰ ਨੋਟ ਕਰਾਇਆ ਔਰ ਨਾਲ ਜਿਹੜੇ ਸਾਡੇ ਐਕਸ਼ਨ ਨੇ ਇਰੀਗੇਸ਼ਨ ਦੇ, ਉਹਨਾਂ ਦੇ ਧਿਆਨ 'ਚ ਲਿਆਂਦਾ। ਜੇਕਰ ਤੇ ਸਰਕਾਰੀ ਕਰ ਦੇਣਗੇ ਤਾਂ ਵੀ ਠੀਕ ਹੈ, ਨਹੀਂ ਤੇ ਪ੍ਰਾਈਵੇਟ ਤੌਰ ਤੇ ਕੋਈ ਨਾ ਕੋਈ ਸੰਗਤ ਦਾ ਜੀ ਅਸੀਂ ਆਪਣੇ ਤੌਰ ਤੇ ਇਹਨੂੰ ਕੰਪਲੀਟ ਕਰਾ ਦਾਂਗੇ। ਮੈਂ ਚਾਹੁੰਦਾ ਦੋ ਪੜਾਅ ਬਣ ਜਾਣ। ਤੁਸੀਂ ਆਹ ਦਿਖਾਓ ਇੱਕ ਮਿੰਟ, ਆਹ ਜਿਹੜਾ ਪਾਣੀ ਦਾ ਪ੍ਰਬੰਧ ਹੈ, ਇਹ ਇੱਕ ਜਾਲੀ ਲੱਗੀ ਹੈ।
ਹੂੰ ਦਿਖਾ ਦਿਓ ਜੀ।
ਮੈਂ ਚਾਹੁੰਦਾ ਇਹ ਤੋਂ ਥੋੜ੍ਹੀ ਜਿਹੀ ਅਗਾਂਹ ਵੱਧ ਕੇ 7 ਕੁ ਫੁੱਟ ਦਾ ਇਹ ਪੱਕਾ ਕਰਕੇ ਉੱਥੇ ਵੀ ਇੱਕ ਜਾਲੀ ਲੱਗ ਜੇ, ਦੋ ਜਾਲੀਆਂ ਦੇ ਵਿੱਚੋਂ ਜਲ ਜਿਹੜਾ ਸਾਫ਼ ਹੋ ਕੇ ਜਾਵੇ, ਤਾਂ ਕਿ ਕੋਈ ਉਹੋ ਜਿਹੀ ਚੀਜ਼, ਉਹੋ ਜਿਹੀ ਜਿਹੜੀ ਇੱਥੇ ਗੰਦਗੀ ਜਿਹੜੀ ਹੈ ਉਹ ਘੱਟ ਤੋਂ ਘੱਟ ਇੱਥੋਂ ਤੱਕ ਅੱਗੇ ਜਾ ਸਕੇ।
ਹੂੰ ਹੂੰ
ਉਸ ਤੋਂ ਇਲਾਵਾ ਜਿਹੜਾ ਹੰਸਲੀ ਜਿੱਥੇ ਪਾਣੀ ਸਟੋਰ ਹੁੰਦਾ ਹੈ, ਉੱਥੇ ਵੀ ਅਸੀਂ ਉਹਦੀ ਸਫਾਈ ਵੀ ਕਰਾਉਣੀ ਆ।
ਹੂੰ ਹੂੰ
ਮਹਾਂਪੁਰਸ਼ਾਂ ਕੋਲ ਜਿਹੜੀ ਚਾਬੀ ਉਹਨਾਂ ਨੂੰ ਇਹਨਾਂ ਨੂੰ ਕਿਹਾ ਕੱਲ੍ਹ ਲੈ ਕੇ ਉਹਦਾ ਖੋਲ੍ਹ ਕੇ ਉਹਦੇ ਅੰਦਰੋਂ ਵੀ ਸਫਾਈ ਕਰਾਉਣੀ ਹੈ।
ਹੂੰ
ਸੋ ਇਸੇ ਤਰ੍ਹਾਂ ਹੀ ਜਿਹੜੇ ਪਵਿੱਤਰ ਸਰੋਵਰ ਨੇ, ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਪਿੱਛੋਂ ਵੀ ਜਿਹੜਾ ਪਾਣੀ ਆ ਉਹ ਸਾਫ਼ ਹੋ ਕੇ ਉੱਥੋਂ ਤੱਕ ਜਾਵੇ।
ਹੂੰ ਕੋਈ ਬਿਮਾਰੀ ਹੋਵੇ ਤਾਂ ਲੋਕਾਂ ਦਾ ਉਹਦਾ ਇਲਾਜ ਤਾਂ ਹੋ ਸਕਦਾ, ਪਰ ਵਹਿਮਾਂ ਭਰਮਾਂ ਦੀ ਬਿਮਾਰੀ ਦਾ ਇਲਾਜ ਕਿਸ ਤਰ੍ਹਾਂ ਹੋ ਸਕਦਾ?
ਵਹਿਮਾਂ ਭਰਮਾਂ ਦੀ ਬਿਮਾਰੀ ਦਾ ਇਲਾਜ ਇੱਕ ਤੇ ਪੜ੍ਹਾਈ ਹੈ ਕਿ ਬੰਦੇ ਪੜ੍ਹਾਈ ਵੀ ਸਹੀ ਦਿਸ਼ਾ 'ਚ ਕਰਨ।
ਹੂੰ
ਪੜ੍ਹੇ ਉਹਨਾਂ ਦਾ ਇਹ ਮਤਲਬ ਨਹੀਂ ਕਿ ਤੁਸੀਂ ਕਈ ਗਲਤ ਚੀਜ਼ਾਂ ਪੜ੍ਹਦੇ ਜਾਓ, ਉਹਨੂੰ ਆਪਣੇ ਮਨ 'ਚ ਵਸਾ ਲਓ। ਤੁਹਾਡੇ ਧਾਰਮਿਕ ਗ੍ਰੰਥ ਬਹੁਤ ਅੱਛੇ ਨੇ, ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ। ਧਾਰਮਿਕ ਆਗੂ ਬਹੁਤ ਚੰਗੇ ਨੇ, ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਔਰ ਜਿਹੜੀ ਇਸ ਨਗਰੀ ਦੇ ਵਿੱਚ ਰਹਿਣ ਵਾਲੇ ਲੋਕ ਨੇ, ਇੱਥੇ ਤਾਂ ਬਹੁਤ ਪਵਿੱਤਰ ਸਥਾਨ ਵੈਸੇ ਹੀ ਨੇ, ਤੁਸੀਂ ਕਿਤੇ ਵੀ ਅਰਦਾਸ ਬੇਨਤੀ ਜਾ ਕੇ ਕਰੋ ਤੇ ਤੁਹਾਡੀਆਂ ਮਨਸ਼ਾ ਜਿਹੜੀਆਂ ਨੇ ਪਰਮਾਤਮਾ ਉਹਦੇ ਤੇ ਪੂਰੀਆਂ ਕਰਨ 'ਚ ਸਹਾਈ ਹੁੰਦਾ ਹੈ।
ਜੀ ਹੂੰ
ਸੋ ਆਪਣੇ ਆਪ ਨੂੰ ਸਾਨੂੰ ਖੁਦ ਠੀਕ ਕਰਨਾ ਪੈਣਾ ਹੈ। ਅਸੀਂ ਰਸਤਾ ਕਿਹੜਾ ਚੁਣਨਾ ਹੈ, ਅਸੀਂ ਬੁਰਾਈ ਵਾਲਾ ਚੁਣਨਾ ਕਿ ਅੱਛਾਈ ਵਾਲਾ ਚੁਣਨਾ, ਇਹ ਤੇ ਸਾਡੇ ਤੇ ਖੁਦ ਤੇ ਡਿਪੈਂਡ ਹੈ। ਦੂਸਰੀ ਗੱਲ, ਸਰਕਾਰ ਦਾ ਬਹੁਤ ਵੱਡਾ ਇਹਦੇ 'ਚ ਰੋਲ ਹੁੰਦਾ ਹੈ ਕਿ ਕਾਨੂੰਨ ਹੈ, ਕਾਨੂੰਨ ਸਰਕਾਰ ਲਾਗੂ ਕਰੇ, ਸਰਕਾਰ ਸਖਤੀ ਨਾਲ ਪੇਸ਼ ਆਵੇ ਤੇ ਆਪੇ ਕੋਈ ਵੀ ਬੰਦਾ ਇਹਦੇ 'ਚ ਗੰਦ ਨਹੀਂ ਪਾਉਂਦਾ। ਕੋਈ ਵੀ ਬੰਦਾ 10 ਵਾਰੀ ਸੋਚੂਗਾ ਇਹਦੇ 'ਤੇ ਕੁਛ ਗੰਦ ਸੁੱਟਣ ਤੋਂ ਪਹਿਲਾਂ।
ਹੂੰ
ਸੋ ਇਹ ਚੀਜ਼ਾਂ ਨਾਲ ਨਾਲ ਸਾਨੂੰ ਸਾਰਿਆਂ ਨੂੰ ਹੀ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਣੀਆਂ। ਧਾਰਮਿਕ ਆਗੂਆਂ ਨੂੰ ਅੱਗੇ ਅੱਗੇ ਲੈ ਕੇ ਆਉਣਾ ਪੈਣਾ, ਉਹ ਇਹਨਾਂ ਦੇ ਉੱਤੇ ਪ੍ਰੋਗਰਾਮ ਕਰਨ, ਅਲੱਗ-ਅਲੱਗ ਧਾਰਮਿਕ ਸਥਾਨਾਂ 'ਤੇ ਜਾ ਕੇ ਇਹਨਾਂ ਦੀ ਬੁਰਾਈ ਦੱਸਣ, ਇਹਨਾਂ ਦੇ ਨਾਲ ਮੁਸ਼ਕਲਾਂ ਜਿਹੜੀਆਂ ਪੈਦਾ ਹੁੰਦੀਆਂ ਉਹਨੂੰ ਦੱਸਣ। ਹੁਣ ਤੇ ਨਹਿਰਾਂ ਦਾ ਪਾਣੀ ਪੀਣ ਲਈ ਵਰਤਣਾ ਹੈ, ਕਿਉਂਕਿ ਧਰਤੀ ਹੇਠਲਾ ਪਾਣੀ ਬਹੁਤ ਘੱਟ ਰਿਹਾ ਔਰ ਅਸੀਂ ਬੜਾ ਵੱਡਾ 1100 ਕਰੋੜ ਦਾ ਪ੍ਰੋਜੈਕਟ ਜਿਹੜਾ ਇਹਦੇ 'ਤੇ ਲਾ ਰਹੇ ਹਾਂ, ਜਿਹਦਾ ਪਾਣੀ ਜਿਹੜਾ ਹੈ ਉਹ ਵਰਲਡ ਬੈਂਕ ਦੇ ਸਹਿਯੋਗ ਦੇ ਨਾਲ ਉਹਦਾ ਅੰਮ੍ਰਿਤਸਰ ਸ਼ਹਿਰ ਸਾਰੇ ਨੂੰ ਪੀਣ ਵਾਲਾ ਪਾਣੀ ਜਿਹੜਾ ਉਹ ਨਹਿਰ ਦਾ ਮਿਲੇਗਾ।
ਹੂੰ
ਵੱਡੀਆਂ ਵੱਡੀਆਂ ਟੈਂਕੀਆਂ ਬਣਨੀਆਂ।
ਕਿੰਨੇ ਕੁ ਸਮੇਂ ਤੱਕ ਨੂੰ ਸਮਰਪਿਤ ਹੋ ਜਾਏਗਾ ਜੀ ਨਹਿਰ ਦੀ ਪਾਣੀ ਜਿਹੜਾ ਲੋਕਾਂ ਨੂੰ ਸ਼ਹਿਰ ਤੱਕ ਪਹੁੰਚ ਜਾਏਗਾ?
ਉਹ ਮੇਰਾ ਖਿਆਲ ਹੈ ਅਗਲੇ ਸਾਲ ਤੱਕ ਉਹ ਜਿਹੜਾ ਸ਼ਹਿਰ 'ਚ ਨਹਿਰ ਦਾ ਪਾਣੀ, ਸਾਫ਼ ਸੁਥਰਾ ਪਾਣੀ ਜਿਹੜਾ ਉਹ ਘਰਾਂ ਨੂੰ ਪਹੁੰਚੇਗਾ ਔਰ ਨਹਿਰ ਦਾ ਪਾਣੀ ਹੀ ਅਸੀਂ ਲੋਕ ਪੀਵਾਂਗੇ।
ਹੂੰ ਹੂੰ ਜਿਹੜਾ ਹੰਸਲੀ ਦਿਖਾਈ ਇੱਥੇ ਸਟੋਰ ਕੀਤਾ ਗਿਆ ਪਾਣੀ, ਇਹਦੀ ਵੀ ਸਫਾਈ ਜਿਹੜੀ ਕਿ ਉਹ ਹੋਣ ਵਾਲੀ ਹੈਗੀ
ਬਿਲਕੁਲ ਇਹਦੀ ਵੀ ਸਫਾਈ ਹੋਣ ਵਾਲੀ। ਮੈਂ ਉਹ ਬਾਹਰੋਂ ਅਸੀਂ ਦੇਖਿਆ ਤੇ ਕੱਲ੍ਹ ਇਹਦਾ ਤਾਲਾ ਖੋਲ੍ਹ ਕੇ ਇਹਦੀ ਅੱਛੀ ਤਰ੍ਹਾਂ ਵੇਖ ਕੇ ਤੇ ਮੈਂ ਐਕਸੀਅਨ ਨਾਲ ਵੀ ਗੱਲ ਕੀਤੀ ਹੈ ਔਰ ਸੋਨੂ ਜੀ ਦੀ ਸਾਡੇ ਜਿਹੜੇ ਬੈਕਵਰਡ ਕਲਾਸ ਦੇ punjab ਦੇ ਚੇਅਰਮੈਨ ਨੇ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਤੁਸੀਂ ਆਪ ਨਿਗਾਹ ਰੱਖ ਕੇ ਇਹਦਾ ਕੰਮ ਕਰਵਾਇਓ।
ਜੀ। ਕਿੰਨੀ ਕੁ ਲੇਬਰ ਲੱਗੀ ਹੋਈ ਮਨਰੇਗਾ ਦੇ ਤਹਿਤ ਔਰ ਕਿੰਨਾ ਸਮਾਂ ਹੋਰ ਲੱਗ ਜਾਣਾ, ਕਿਉਂਕਿ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਲੱਗ ਤੇ
ਦੇਖੋ, ਇਹ 20-22 ਲੱਖ ਦਾ ਪ੍ਰੋਜੈਕਟ ਬਣਿਆ ਹੈ ਔਰ ਡੇਲੀ 50 ਤੋਂ 100 ਬੰਦੇ ਜਿਹੜੇ ਆ ਇਹਦੇ 'ਚ 100 ਲੇਬਰ ਜਿਹੜੀ ਕੰਮ ਕਰਨ ਦੀ ਹੈ ਔਰ ਉਹਨਾਂ ਦਾ ਹੀ ਇਹਦੇ 'ਤੇ ਫੋਕਸ ਹੈ, ਸਾਡਾ ਵੀ, ਉਹਨਾਂ ਦਾ ਵੀ, ਡਿਪਾਰਟਮੈਂਟ ਦਾ ਵੀ, DC ਸਾਹਿਬ ਦਾ ਵੀ, ਅਲੱਗ-ਅਲੱਗ ਜਿਹੜੇ ਇਹਦੇ ਅਦਾਰੇ ਨੇ ਕਿ ਇਹਨਾਂ ਨੂੰ ਅਸੀਂ ਇੱਕ ਮਿਸ਼ਨ ਲੈ ਕੇ ਚੱਲੇ ਹਾਂ ਕਿ ਇਹਦੀ ਸਫਾਈ ਦਾ ਹੋਣਾ ਬਹੁਤ ਜ਼ਰੂਰੀ ਹੈ ਗੁਰੂ ਨਗਰੀ ਦੀ।
ਜੀ। ਹੂੰ ਹੂੰ ਡੇਲੀ ਮੋਨੀਟਰਿੰਗ ਹੁੰਦੀ ਹੈ ਲੇਬਰ ਦੀ, ਕਿਉਂਕਿ ਲੇਬਰ ਕਦੀ ਕਿਤੇ ਕਦੀ ਕਿਤੇ ਕਦੀ ਕਿਤੇ ਤੇ ਕਦੀ ਕਿਤੇ।
ਹਾਂ, ਉਹ ਅਸੀਂ ਇੱਕ ਵਾਰੀ ਫੜ ਲਏ ਸੀ, ਸਾਡੀ ਟੀਮ ਨੇ ਇਹ ਧਿਆਨ 'ਚ ਕਿਸੇ ਨੇ ਲਿਆਂਦਾ ਕਿ ਲੇਬਰ ਇੱਥੇ ਕੰਮ ਨਹੀਂ ਕਰ ਰਹੀ, ਫਿਰ ਅਸੀਂ ਉਹਨਾਂ ਨੂੰ ਫੜ ਲਿਆ ਤੇ ਉਹ ਗਲਤੀ ਡਿਪਾਰਟਮੈਂਟ ਦੀ ਸੀ, ਲੇਬਰ ਦੀ ਕੋਈ ਗਲਤੀ ਨਹੀਂ, ਇਹ ਤੇ ਕੰਮ ਤੇ ਆ ਰਹੇ ਆ।
ਹੂੰ ਜੀ। ਹੂੰ ਜੀ।
ਬਜਟ ਜਿੱਥੋਂ ਦਾ ਪਾਸ ਹੋਇਆ ਤੁਸੀਂ ਉਹਦੇ ਕੰਮ ਅਜੇ ਪੂਰੇ ਹੋਏ ਨਹੀਂ ਤੇ ਤੁਸੀਂ ਹੋਰ ਕਿਸੇ ਦਾ ਮਦਦ ਕਰਨ ਚਲੇ ਗਏ, ਉਹਦੇ ਵਾਸਤੇ ਵੱਖਰਾ ਬਜਟ ਬਣਾ ਲਓ, ਕਿਉਂਕਿ ਮਨਰੇਗਾ ਦੇ ਵਿੱਚ ਬਹੁਤ ਵੱਡਾ ਬਜਟ ਹੈ।
ਹੂੰ ਹੂੰ
ਤੁਸੀਂ ਜਿੰਨਾ ਮਰਜ਼ੀ ਕੰਮ ਕਰਾਓ, ਜਿੰਨੀ ਮਰਜ਼ੀ ਕਿਸੇ ਨੂੰ ਲੇਬਰ ਦਿਓ, ਕਰ ਸਕਦੇ ਜੇ, ਬਸ਼ਰਤੇ ਇਹ ਕਿ ਤੁਹਾਡਾ ਆਪਣਾ ਜੀਅ ਕਰਦਾ ਹੋਵੇ ਕੰਮ ਕਰਨ ਨੂੰ।
ਹੂੰ
ਸੋ ਉਹ ਜਿਹੜਾ ਕੰਮ ਅਸੀਂ ਕੀਤਾ ਉਹਦੇ ਦੂਜੀ ਜਗ੍ਹਾ ਲੇਬਰ ਲੈ ਗਏ ਸੀਗਾ, ਇੱਦਾਂ ਨਾ ਕਰੋ, ਤੁਸੀਂ ਆਪਣਾ ਪ੍ਰੋਜੈਕਟ ਵੱਖਰਾ ਬਣਾ ਲਓ, ਵੱਖਰੀ ਲੇਬਰ ਤੁਸੀਂ ਪਾਸ ਕਰਾ ਲਓ।
ਹੂੰ ਹੂੰ
ਪਰ ਇਹ ਤੇ ਸਾਰੇ ਸ਼ਹਿਰ ਵਾਸਤੇ ਸਮੁੱਚੀ ਮਾਨਵਤਾ ਦਾ ਕੰਮ ਅਸੀਂ ਕਰ ਰਹੇ ਹਾਂ, ਇਹਦੇ 'ਚ ਕਿਸੇ ਦਾ ਪਰਸਨਲ ਕੰਮ ਨਹੀਂ ਹੈਗਾ।
ਹੂੰ
ਸੋ ਉਹ ਅਸੀਂ ਸਾਡੇ ਧਿਆਨ 'ਚ ਆਇਆ ਸੀ, ਉਹ ਅਸੀਂ ਡਿਪਾਰਟਮੈਂਟ ਦੇ ਧਿਆਨ 'ਚ ਲਿਆਤਾ। ਉਸ ਤੋਂ ਬਾਅਦ ਉਹ ਜਿਹੜੀ ਪ੍ਰੋਬਲਮ ਸੀ ਉਹ ਖਤਮ ਹੋ ਗਈ।
16 ਬੜੇ ਮਹੱਤਵਪੂਰਨ ਸ਼ਹਿਰ ਦੇ ਨਾਲ ਜੁੜੇ ਮੁੱਦੇ ਤੁਸੀਂ ਹੁਣ ਉਠਾ ਰਹੇ ਹੋ, ਪਹਿਲਾਂ ਕਿਉਂ ਨਹੀਂ ਮੁੱਦੇ ਉਠਾਏ ਗਏ?
ਦੇਖੋ, ਪਹਿਲਾਂ ਵੀ ਮੁੱਦੇ ਉਠਾਏ, ਇਹਨਾਂ ਕੋਲ ਪਹਿਲਾਂ ਨਹੀਂ ਉਠਾਏ ਗਏ, ਪਰ ਹੁਣ ਜਿਹੜੀ ਦੇਖੋ ਮੈਂਬਰ ਪਾਰਲੀਮੈਂਟ ਦਾ ਕੰਮ ਹੈ ਸੈਂਟਰ ਨਾਲ ਜੁੜੇ ਮੁੱਦਿਆਂ ਨੂੰ ਉਜਾਗਰ ਕਰਨਾ।
ਹੂੰ ਜੀ।
ਕੋਈ ਸ਼ੱਕ ਨਹੀਂ ਕਿ ਜਿਹੜਾ ਕੋਈ ਹੋਰ ਵੀ ਮੁਸ਼ਕਲ ਸਾਡੇ ਸਾਹਮਣੇ ਜਾਏ ਉਹਦੇ ਬਾਰੇ ਵੀ ਸਰਕਾਰ ਨੂੰ ਲਿਖਦੇ ਹਾਂ।
ਹੂੰ
ਜਿਹੜਾ ਕਾਉਂਸਲਰ ਹੈ ਇਲਾਕੇ ਦਾ ਜਾਂ ਇੱਥੇ MLA ਹੈ, ਇਹ ਉਹਨਾਂ ਦੀ ਜ਼ਿੰਮੇਵਾਰੀਆਂ ਨੇ ਇਲਾਕਿਆਂ ਦੇ ਵਿੱਚ ਫਿਰਨਾ।
ਹੂੰ
ਇਰੀਗੇਸ਼ਨ ਡਿਪਾਰਟਮੈਂਟ ਸਟੇਟ ਦਾ ਸਬਜੈਕਟ ਹੈ, ਸਫਾਈ ਦਾ ਕੰਮ ਸਟੇਟ ਦਾ ਸਬਜੈਕਟ ਹੈ।
ਮਨਰੇਗਾ ਨੂੰ ਕੰਮ ਤੇ ਲਾਉਣਾ ਸਟੇਟ ਦਾ ਸਬਜੈਕਟ ਹੈ, ਪਾਣੀ ਸਾਫ਼ ਸੁਥਰੇ ਮੁਹੱਈਆ ਕਰਾਉਣਾ ਲੋਕਲ ਗੌਰਮੈਂਟ ਦਾ ਸਬਜੈਕਟ ਹੈ।
ਹੂੰ
ਸੋ ਇਹ ਸਬਜੈਕਟ ਸਾਰੇ ਜਗ੍ਹਾ ਬਣੇ ਨੇ, ਅਦਾਰੇ ਹੈਗੇ ਨੇ ਉੱਤੇ।
ਹੂੰ
ਅਸੀਂ ਲੋਕ ਕਾਨੂੰਨ ਬਣਾਉਣ ਵਾਲੇ ਤੇ ਕਾਨੂੰਨ ਨੂੰ ਲਾਗੂ ਕਰਾਉਣ ਵਾਲੇ ਲੋਕ, ਸਾਡਾ ਫਰਜ਼ ਬਣਦਾ ਸਮੇਂ-ਸਮੇਂ ਤੇ ਉਹਨਾਂ ਨੂੰ ਚੈੱਕ ਕਰੀਏ, ਸਮੇਂ-ਸਮੇਂ ਤੇ ਉਹਨਾਂ ਨੂੰ ਵੇਖੀਏ ਜਾ ਕੇ ਧਰਾਤਲ ਤੇ ਸਥਿਤੀ ਕੀ ਹੈ।
ਹੂੰ
ਸੋ ਅਸੀਂ ਕਰਦੇ ਰਹਿੰਦੇ ਹਾਂ, ਪਰ ਜਦੋਂ ਵੀ ਜਿਹੜੀ ਚੀਜ਼ ਧਿਆਨ 'ਚ ਆਉਂਦੀ ਹੈ ਉਹ ਫਿਰ ਧਿਆਨ 'ਚ ਲਿਆਈਦੀ ਹੈ।
ਜੀ
ਸੋ ਜਿਹੜੀ ਜਿਹੜੀ ਚੀਜ਼ ਜਿੱਦਾਂ ਆਈ ਜਾਂਦੀ, ਇਹ ਪਹਿਲੀ ਚਿੱਠੀ ਨਹੀਂ ਕਿ ਬਹੁਤ ਚਿੱਠੀਆਂ ਜਿਹੜੀਆਂ ਅਸੀਂ ਡਿਪਾਰਟਮੈਂਟ ਨੂੰ ਲਿਖਦੇ ਨੇ ਕਿ ਇਹ ਕੰਮ ਤੁਸੀਂ ਕਰਨੇ ਆ, ਪਰ ਜਦੋਂ ਨੋਡਲ ਜਿਹੜੀ ਏਜੰਸੀ ਹੈ ਉਹ ਸਟੇਟ ਹੋਵੇ ਤੇ ਵੱਡੀਆਂ ਜ਼ਿੰਮੇਵਾਰੀਆਂ ਸਟੇਟ ਦੀਆਂ ਬਣ ਜਾਂਦੀਆਂ।
ਹੂੰ ਉਹ ਦਿਨ ਆ ਸਕਦਾ ਜਦੋਂ ਇੱਥੇ ਪਾਣੀ ਬਿਲਕੁਲ ਸ਼ੀਸ਼ੇ ਵਾਂਗ ਸਾਫ਼ ਨਜ਼ਰ ਆਊਗਾ?
ਬਿਲਕੁਲ ਆ ਸਕਦਾ, ਬਿਲਕੁਲ ਆ ਸਕਦਾ, ਪਰ ਸਾਰਿਆਂ ਨੂੰ ਜ਼ਿੰਮੇਵਾਰੀ ਨਿਭਾਉਣੀ ਪਊਗੀ। ਪਠਾਨਕੋਟ ਤੋਂ ਨਹਿਰ ਸ਼ੁਰੂ ਹੁੰਦੀ ਹੈ, ਉੱਥੋਂ ਲੈ ਕੇ ਅੰਮ੍ਰਿਤਸਰ ਤੱਕ ਜਿੰਨੇ ਵੀ ਰਾਹ 'ਚ ਡਿਸਟ੍ਰਿਕਟ ਪੈਂਦੇ ਨੇ, ਉਹਨਾਂ ਦੇ ਡੀਸੀ ਸਾਹਿਬ ਨੂੰ ਜ਼ਿੰਮੇਵਾਰੀ ਨਿਭਾਉਣੀ ਪਊਗੀ, ਇਰੀਗੇਸ਼ਨ ਡਿਪਾਰਟਮੈਂਟ ਨੂੰ ਨਿਭਾਉਣੀਆਂ ਪੈਣਗੀਆਂ, ਪੋਲੂਸ਼ਨ ਡਿਪਾਰਟਮੈਂਟ ਨੂੰ ਨਿਭਾਉਣੀਆਂ ਪੈਣਗੀਆਂ।
ਜੀ। ਹੂੰ
ਇਹ ਸਾਰੇ ਸਟੇਟ ਦੇ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਨੂੰ ਜ਼ਿੰਮੇਵਾਰੀਆਂ ਲੈਣੀਆਂ ਪੈਣਗੀਆਂ, ਤਦ ਜਾ ਕੇ ਇਹ ਸ਼ੀਸ਼ੇ ਵਰਗਾ ਪਾਣੀ ਸਾਫ਼ ਹੋਦਾ। ਅਸੀਂ ਤਾਂ ਜਿੰਨੀ ਕੋਸ਼ਿਸ਼ ਉਹ ਕਰਾਂਗੇ, ਪਰ ਜੇ ਪਿੱਛੋਂ ਪਾਣੀ ਗੰਦਲਾ ਤੁਰਿਆ ਆਊਗਾ ਤਾਂ ਉਹਦਾ ਕੀ ਹੱਲ ਕਰਾਂਗੇ?
ਹੂੰ
ਇਹ ਤੇ ਇਹਨਾਂ ਨੂੰ ਰੋਕਣਾ ਪਏਗਾ, ਇਹਨਾਂ ਨੂੰ ਕਾਨੂੰਨ ਸਖਤ ਜਿਹੜੇ ਬਣੇ ਨੇ ਉਹਨਾਂ ਨੂੰ ਲਾਗੂ ਕਰਾਉਣਾ ਪਏਗਾ।
ਲੋਕਾਂ ਨੂੰ ਬੜੀਆਂ ਬੇਨਤੀਆਂ ਅਪੀਲਾਂ ਹੋ ਚੁੱਕੀਆਂ, ਪਰ ਹੁਣ ਲੋਕ ਸੁਧਰ ਨਹੀਂ ਰਹੇ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ?
ਨਹੀਂ, ਦੇਖੋ ਅੱਗੇ ਨਾਲੋਂ ਕਾਫੀ ਫਰਕ ਪਿਆ। ਦੇਖੋ ਇੱਕਦਮ ਨਹੀਂ ਸੁਧਰਦਾ ਕੋਈ ਵੀ। ਹੁਣ ਅਸੀਂ ਧਾਰਮਿਕ ਆਗੂਆਂ ਨੂੰ ਵਿੱਚ ਇਨਵੋਲਵ ਕਰਾਂਗੇ, ਅਲੱਗ-ਅਲੱਗ ਜਥੇਬੰਦੀਆਂ ਨੂੰ ਕਰਾਂਗੇ, ਰਾਜਨੀਤਿਕ ਬੰਦਿਆਂ ਨੂੰ, ਸਮਾਜਿਕ ਬੰਦਿਆਂ ਨੂੰ, ਕੋਈ ਜਿਹੜੇ ਸੁਣਨਗੇ ਉਹ ਆਪਣੇ ਆਪ ਵੀ ਵਿੱਚ ਇਨਵੋਲਵ ਹੋ ਸਕਦੇ ਆ।
ਹੂੰ
ਉਹਨਾਂ ਨੂੰ ਕਹਿ ਕੇ ਲੋਕਾਂ ਨੂੰ ਜਿਹੜੇ ਮਾਨਸਿਕ ਤੌਰ ਤੇ ਬਿਮਾਰ ਨੇ ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਆਪਾਂ ਪਾਣੀ ਗੰਦਲੇ ਨਾ ਕਰੋ, ਜੇ ਕੋਈ ਲੋੜ ਹੈ ਧਰਤੀ 'ਚ ਟੋਆ ਪੱਟ ਕੇ ਕੋਈ ਚੀਜ਼ ਸੁੱਟਣੀ ਉਹ 'ਚ ਦੱਬ ਦਿਓ, ਉਹ ਵੈਸੇ ਧਰਤੀ ਦੇ ਨਾਲ ਰਲ ਜਾਂਦੀ ਹੈ, ਪਰ ਪਾਣੀ ਗੰਦਲੇ ਨਾ ਕਰੋ।
ਹੂੰ ਇਹ ਤੁਹਾਨੂੰ ਦਿਖਾ ਦੇਣਾ ਜਿਹੜੇ ਇੱਥੇ ਮਲਬਾ ਮੁਲਬਾ ਪਿਆ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਪਈਆਂ, ਇਹ ਵੀ ਸਫਾਈ ਹੋਣੀ ਹੈ ਮਨਰੇਗਾ ਤਹਿਤ
ਦੇਖੋ ਇਹ ਫੋਰੈਸਟ ਦਾ ਦਫ਼ਤਰ ਹੈ ਸਾਹਮਣੇ, ਉਹਨਾਂ ਦੀ ਲੱਕੜ ਪਈ ਹੈ।
ਜੀ।
ਉਹਨਾਂ ਨੂੰ ਹੁਣ ਕਹਾਂਗੇ ਕਿ ਲੱਕੜ ਨਹੀਂ, ਮਲਬਾ ਨਹੀਂਗਾ, ਇਹ ਉੱਦਾਂ ਹੀ ਜਿਹੜਾ ਉਖੜਿਆ ਸਮਾਨ ਇਹਨਾਂ ਇੱਥੇ ਟੇਢਾ ਕੀਤਾ ਹੈ, ਇਹਦੇ ਨਾਲ ਕੰਧ ਕਰਕੇ ਤੁਸੀਂ ਇਹਨੂੰ ਉੱਚਾ ਕਰ ਸਕਦੇ, ਜਿੱਦਾਂ ਨਹਿਰ ਅੱਗੇ ਪੱਕੀ ਹੋਈ ਆ।
ਮਲਬਾ ਜਿਹੜਾ ਚੁੱਕਿਆ ਨਾ ਜੀ। ਹੂੰ ਹੂੰ
ਇਹਦਾ ਵੀ ਜਿਹੜਾ ਇਹਦਾ ਬਜਟ ਹੈ, ਇਹਦਾ ਮੇਰਾ ਖਿਆਲ ਆਲਰੇਡੀ ਪਾਸ ਹੈ, ਉਹ ਕਾਫੀ ਨਹਿਰਾਂ ਪੱਕੀਆਂ ਹੋ ਚੁੱਕੀਆਂ।
ਹੂੰ
ਮੈਂ UBDC ਦੀ ਖੁਲਾਈ ਵਾਸਤੇ 2019 ਦੇ ਵਿੱਚ ਮਿਲਿਆ ਸਾਂ, ਜਿਹੜੇ ਸ਼ੇਖਾਵਤ ਜਿਹੜੇ ਮੰਤਰੀ ਸੀ ਵਾਟਰ ਰਿਸੋਰਸ ਦੇ।
ਜੀ। ਹੂੰ
ਮੈਂ ਉਹਨਾਂ ਨੂੰ ਕਿਹਾ ਸੀ ਕਿ ਸਾਡਾ ਉਦੋਂ 1100 ਕਰੋੜ ਦਾ ਅੱਜ ਤੋਂ 9 ਸਾਲ ਪਹਿਲਾਂ ਬਜਟ ਬਣਿਆ, UBDC ਦੀ ਕਦੀ ਉੱਪਰ ਬਾਰੀ ਦੁਆਬਾ ਲਹਿਰ ਦੀ ਨਹਿਰਾਂ ਦੀ ਕਦੀ ਖੁਲਾਈ ਨਹੀਂ ਹੋਈ।
ਹੂੰ
ਉਦੋਂ ਮੈਂ ਉਹਨਾਂ ਨੂੰ ਮਿਲਿਆ ਸੀ ਕਿ ਹੁਣ ਬਜਟ ਉਹ 1700 ਕਰੋੜ ਦੀ ਮੈਂ ਡਿਮਾਂਡ ਜਿਹੜੀ ਉਹਨਾਂ ਨੂੰ ਕਰਕੇ ਆਇਆ ਕਿ ਕਰਾ ਕੇ ਖੁਲਾਈ ਕਰਾ ਕੇ ਇਹਨਾਂ ਦੀ ਪਕਾਈ ਜਿਹੜੀ ਆ ਉਹ ਕਰਾਓ।
ਹੂੰ
ਇਹ ਵੀ ਉਹਦਾ ਇੱਕ ਹਿੱਸਾ ਹੈ। ਬਾਕੀ ਇਹ ਸਫਾਈਆਂ ਜਿਹੜੀਆਂ ਨੇ, ਤਾਂ ਹੀ ਤਾਂ ਤੁਹਾਨੂੰ ਕਹਿ ਰਿਹਾ ਕਿ 11, 20, 22 ਲੱਖ ਦਾ ਬਜਟ ਬਣਿਆ, ਇਹ ਸਾਰੀ ਸਫਾਈ ਉਹਦੇ ਅੰਦਰ ਹੀ ਆਉਂਦੀ ਹੈ, ਉਹ ਕਰਵਾ ਕੇ ਦਵਾਂ।
ਇਹਦੀ ਦਿੱਖ ਨਜ਼ਰ ਆਏਗੀ, ਵੱਖਰੀ ਨਜ਼ਰ ਆਏਗੀ ਹੁਣ ਦੇਖਣ ਨੂੰ।
ਅੱਗੇ ਨੂੰ ਕਾਫੀ ਫਰਕ ਹੈ ਮੇਰਾ ਖਿਆਲ, ਤੁਸੀਂ ਸਾਰਿਆਂ ਨੂੰ ਵਿਖਾਓ ਵੀ ਜਾ ਕੇ ਅੱਗੇ ਜੋ ਹਾਲਾਤ ਸੀ ਉਹਦੇ ਨਾਲੋਂ ਕਾਫੀ ਫਰਕ ਹੈ।
ਇਹਨੇ ਸਾਂਸਦ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਖੁਦ ਅੱਜ ਫੇਰ ਤਾਰਾਂ ਵਾਲਾ ਪੁਲ ਤੇ ਪਹੁੰਚੇ ਨੇ, ਕਿਉਂਕਿ ਤਾਰਾਂ ਵਾਲਾ ਪੁਲ ਦੀ ਨਹਿਰ ਦੀ ਹਾਲਤ ਜਿਹੜੀ ਕਿ ਉਹ ਕਾਫੀ ਜ਼ਿਆਦਾ ਖਰਾਬ ਹੋਈ ਸੀਗੀ। ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਇਹ ਨਹਿਰ ਘੱਟ ਤੇ ਗੰਦਾ ਨਾਲਾ ਜ਼ਿਆਦਾ ਵਿਖਾਈ ਦਿੰਦੀ ਸੀ। ਤਾਂ ਜਿਹੜਾ ਕਿ ਮਨਰੇਗਾ ਦੇ ਤਹਿਤ ਫੰਡ ਜਿਹੜੇ ਕਿ ਉਹ ਇੱਥੇ ਮੁਹੱਈਆ ਕਰਵਾਏ ਗਏ ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ MP lead fund ਚੋਂ, ਤਾਂ ਜਿਹੜੀ ਕਿ ਇਸ ਨਹਿਰ ਦੀ ਸਫਾਈ ਕਰਵਾਈ ਗਈ। ਨਹਿਰ ਦੇ ਲਾਗਲੇ ਸਾਈਡਾਂ ਤੇ ਵੀ ਜਿਹੜੇ ਕੰਢੇ ਨੇ, ਉਹਨਾਂ ਦੀ ਵੀ ਲਗਾਤਾਰ ਸਫਾਈ ਕਰਵਾਈ ਜਾ ਰਹੀ ਹੈ ਤੇ ਵਹਿਮਾਂ ਭਰਮਾਂ ਵਿੱਚ ਫਸੇ ਲੋਕਾਂ ਨੂੰ ਵੀ ਇਹੀ ਅਪੀਲ ਕੀਤੀ ਜਾ ਰਹੀ ਹੈ ਵੀ ਆਪਣੀਆਂ ਜਿਹੜੀ ਕਿ ਮਾਨਸਿਕਤਾ ਬਿਮਾਰੀ ਜਿਹੜੀ ਹੈ ਉਸ ਨੂੰ ਛੱਡੋ ਔਰ ਇਸ ਨਹਿਰ ਵਿੱਚ ਗੰਦ ਨਾ ਸੁੱਟੋ, ਕਿਉਂਕਿ ਜਿਹੜੇ ਪਾਣੀ ਹੈ, ਜੇ ਪਾਣੀ ਦੂਸ਼ਿਤ ਹੋ ਗਿਆ ਤਾਂ ਆਉਣ ਵਾਲੇ ਸਮੇਂ ਅੰਦਰ ਜਿਹੜੀ ਸਾਡੀ ਪੀੜ੍ਹੀ ਹੈ ਉਹਨੂੰ ਕਿੱਥੋਂ ਸਾਫ਼ ਪਾਣੀ ਮਿਲੇਗਾ? ਇਸ ਕਰਕੇ ਜਿਹੜਾ ਕਿ ਪਾਣੀ ਤੇ ਹਵਾ ਜਿਹੜੀ ਕਿ ਉਸ ਨੂੰ ਸਾਫ਼ ਰੱਖਣਾ ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।